ਦੇਖੋ, ਅੱਜ G S T and excise department ਦੀ ਅਚਨਚੇਤ ਅ, ਲਗਭਗ ਸਾਢੇ ਕੁ ਚਾਰ ਪੌਣੇ ਪੰਜ ਵਜੇ ਦੇ ਕਰੀਬ ਮੈਂ ਚੈਕਿੰਗ ਕੀਤੀ ਔਰ ਕਾਫੀ ਸਾਰੇ ਅ, ਜਿਹੜਾ ਸਟਾਫ ਸੀ ਉਹ ਗੈਰ ਹਾਜ਼ਰ ਪਾਇਆ ਗਿਆ ਔਰ ਕਈਆਂ ਨੇ ਆਪਣੀ ਐਕਸਪਲੇਨੇਸ਼ਨ ਜਿਹੜੀ ਆ ਉਹ ਮੌਕੇ ਤੇ ਦਿੱਤੀ ਆ ਔਰ ਕਈਆਂ ਤੋਂ ਜਿਹੜੀ ਆ ਲਿਖਤੀ ਐਕਸਪਲੇਨੇਸ਼ਨ ਮੰਗੀ ਆ ਔਰ ਜਿਹੜਾ ਅ, ਜਾਣਬੁੱਝ ਕੇ ਗੈਰ ਹਾਜ਼ਰ ਹੋਇਆ ਹੋਊਗਾ ਉਹਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਊ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਸਮਾਂ ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਹੁੰਦਾ ਗਾ ਔਰ ਇਹਦੇ ਦੌਰਾਨ ਜਿਹੜਾ ਵੀ ਕੋਈ ਡਿਊਟੀ ਦੌਰਾਨ ਕੁਤਾਹੀ ਵਰਤੂਗਾ ਕੋਈ ਵੀ ਮੁਲਾਜ਼ਮ, ਉਹਦੇ ਖਿਲਾਫ ਸਖਤ ਸਖਤ ਜਿਹੜੇ ਆਰਡਰ ਪਾਸ ਕੀਤੇ ਜਾਣਗੇ। ਅ, ਦੇਖੋ, ਕਈ ਅਧਿਕਾਰੀ ਜਿਹੜੇ ਹੁੰਦੇ ਨੇ ਉਹ ਉਸ ਚੈਕਿੰਗ ਤੇ ਗਏ ਹੁੰਦੇ ਨੇ ਕਿ ਉਹ ਮੈਂ ਐਕਸਪਲੇਨੇਸ਼ਨ ਕਾਲ ਕੀਤੀ ਆ ਕਿ ਜਿਹੜੇ ਚੈਕਿੰਗ ਤੇ ਗਏ ਹੋਏ ਨੇ, ਠੀਕ ਆ, ਉਹ ਆਪਦਾ ਉਹਨਾਂ ਦਾ ਰਿਕਾਰਡ ਮੰਗਿਆ ਗਾ ਔਰ ਜਿਹੜੇ ਚੈਕਿੰਗ ਤੋਂ ਬਿਨਾਂ ਜਿਨ੍ਹਾਂ ਦਾ ਕੋਈ ਬਾਹਰ ਜਾਣ ਦਾ ਮਕਸਦ ਨਹੀਂ ਹੁੰਦਾ।